ਖੋਇਆ ਤਾਂ ਹੱਥ ਨਹੀਂ ਆਉਂਦੇ ਅੱਜ।
ਖੋਇਆ ਬਣ ਗਿਆ। ਕੰਡਾ ਹੈ ਈ।
ਹੱਥ ਈ ਆਪਣੇ ਬਾਬਰ ਕੰਡੇ ਨੇ। ਚੱਲ ਉਸਤਾਦ, ਬਸ ਆਹ ਲਾ ਲੋ, ਲੋ, ਚੈੱਕ ਕਰੋ ਭਲਾ کھا۔
ਕੀ ਲਈ ਆਉਨੇ ਏਂ? ਅੱਜ ਮਾਮਾ ਕੋਲ ਖਾਸੀ ਸ਼ੈ ਲਿਆਉ, ਕੀ ਕਰਨ ਲੱਗਾ ਏਂ?
ਓਏ ਯਾਰ, ਹੈਗਾ ਈ ਕੜਾਹੀ।
ਅੱਛਾ, ਕੜਾਹੀ ਕੀ ਕਰਨਾ ਈ ਹੁਣ?
ਇਹ ਮੇਲਾ ਲਾਉਣ ਲੱਗਾ।
ਮੇਲੇ ਵਾਲਾ ਕੰਮ ਸ਼ੁਰੂ ਕਰੂੰ?
ਤੇ ਹੋਰ।
ਲਓ ਜੀ, ਮਾਮਾ ਕਦੀ ਵੀਡੀਓ ਵਾਲਾ ਕੰਮ ਸ਼ੁਰੂ ਕਰ ਲੈਂਦਾ, ਕਦੀ ਸਪੀਕਰ ਵਾਲਾ ਕੰਮ ਸ਼ੁਰੂ ਕਰ ਲੈਂਦਾ, ਕਦੀ ਅੱਜ ਮੇਲੇ ਵਾਲਾ ਕੰਮ ਸ਼ੁਰੂ ਕਰ ਲਿਆ ਇਹਨੇ।
ਮੈਂ ਕਿਹਾ ਮੇਲੇ ਮੂਲੇ ਲੱਗਣ ਡਏ ਨੇ, ਉੱਥੇ ਜਾ ਕੇ ਆਵਦਾ ਜਲੇਬੀਆਂ ਜਲੂਬੀਆਂ ਕਢੀਏ, ਬਰਫੀ ਬੁਰਫੀ।
ਜਲੇਬ ਤਾਂ ਮੈਂ ਨਾ, ਤੂੰ ਕਿਤੇ ਥਾਪੀਆਂ ਈ ਕੱਢੂੰ ਮੈਂ।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਹਨੇ ਆਂ। ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਮਾਮਾ ਪਤਾ ਨਹੀਂ ਅੱਜ ਕੀ ਲਈ ਆਉਂਦੇ ਆ।
ਓ ਮਾਮਾ।
ਕੀ ਲਈ ਆਉਂਦੇ ਏਂ? ਅੱਜ ਮਾਮਾ ਕੋਲ ਖਾਸੀ ਸ਼ੈ ਲਿਆਉ, ਕੀ ਕਰਨ ਲੱਗਾ ਏਂ?
ਓਏ ਯਾਰ, ਹੈਗਾ ਈ ਕੜਾਹੀ।
ਅੱਛਾ, ਕੜਾਹੀ ਕੀ ਕਰਨਾ ਈ ਹੁਣ?
ਇਹ ਮੇਲਾ ਲਾਉਣ ਲੱਗਾ।
ਮੇਲੇ ਵਾਲਾ ਕੰਮ ਸ਼ੁਰੂ ਕਰੂੰ?
ਤੇ ਹੋਰ।
ਲਓ ਜੀ, ਮਾਮਾ ਕਦੀ ਵੀਡੀਓ ਵਾਲਾ ਕੰਮ ਸ਼ੁਰੂ ਕਰ ਲੈਂਦਾ, ਕਦੀ ਸਪੀਕਰ ਵਾਲਾ ਕੰਮ ਸ਼ੁਰੂ ਕਰ ਲੈਂਦਾ, ਕਦੀ ਅੱਜ ਮੇਲੇ ਵਾਲਾ ਕੰਮ ਸ਼ੁਰੂ ਕਰ ਲਿਆ ਇਹਨੇ।
ਮੈਂ ਕਿਹਾ ਮੇਲੇ ਮੂਲੇ ਲੱਗਣ ਡਏ ਨੇ, ਉੱਥੇ ਜਾ ਕੇ ਆਵਦਾ ਜਲੇਬੀਆਂ ਜਲੂਬੀਆਂ ਕਢੀਏ, ਬਰਫੀ ਬੁਰਫੀ।
ਜਲੇਬ ਤਾਂ ਮੈਂ ਨਾ, ਤੂੰ ਕਿਤੇ ਥਾਪੀਆਂ ਈ ਕੱਢੂੰ ਮੈਂ।
ਜਲੇਬਾਂ ਜਲੂਬਾਂ ਬਣਵਾਵਾਂ ਗੇ।
ਫੇਰ ਵੀ ਕੀ ਕਰਨ ਲੱਗਾ?
ਇਹ ਘਾਣ ਮਾਰਨ ਲੱਗਾ ਜੀ।
ਅੱਛਾ, ਹਾਂ ਸੱਚ, ਦੁੱਧ ਨਹੀਂ ਨਾ ਲੱਗ ਰਿਹਾ ਤੇਰਾ।
ਦੁੱਧ ਨਹੀਂ ਲੱਗ ਰਿਹਾ।
ਚਲੋ ਸਹੀ ਏ। ਕੀ ਅੱਜ ਖੋਇਆ ਮਾਰਨਾ ਈ?
ਖੋਇਆ ਮਾਰਨਾ ਅੱਜ।
ਲਓ ਜੀ, ਫੇਰ ਅੱਜ ਫੇਰ ਖੋਇਆ ਨਹੀਂ, ਰੋਜ਼ੇ ਨੇ ਯਾਰ, ਖਾਣਾ ਕੀ ਬਣਾਉਂਦਾ, ਤੁਹਾਨੂੰ ਅੱਜ ਵਿਖਾਉਂਦੇ ਆਂ ਖੋਇਆ। ਚੱਲ ਮਾਮੂ, ਡੇਰੇ ਤੇ ਫੇਰ ਚੱਲੀਏ। ਪਹੁੰਚ ਆਇਆ ਤੇਰੇ ਮਗਰੇ ਈ। ਲਓ ਜੀ, ਮਾਮੂ ਚੱਲਾ ਤੇ ਆਪਾਂ ਵੀ ਚੱਲਦੇ ਆਂ ਡੇਰੇ ਤੇ, ਤੇ ਚੱਲ ਕੇ ਤੁਹਾਨੂੰ ਖੋਇਆ ਮਾਰ ਕੇ ਵਿਖਾਉਂਦੇ ਆਂ ਅੱਜ। ਲਓ ਜੀ, ਪਹੁੰਚ ਆਏ ਆਂ ਡੇਰੇ ਤੇ, ਤੇ ਕੰਮ ਹੋ ਗਿਆ ਸ਼ੁਰੂ। ਮਾਮੇ ਨੇ ਕੰਮ ਕਰ ਦਿੱਤਾ ਸ਼ੁਰੂ ਖੋਇਆ ਮਾਰਨ ਵਾਲਾ।
ਬਾਹਾਂ ਖੋਲ ਕੇ ਖਲੋ ਯਾਰ।
ਨਹੀਂ ਤਾਂ ਉਹ ਉੱਥੇ ਸਿਸਟਮ ਨਹੀਂ ਚੱਲਿਆ ਉੱਥੇ। ਲੈ ਵੀ।
ਆਪਣਾ ਮਾਰਿਆ ਇੱਥੇ।
ਉਹ ਸਾਫ਼ ਈ ਅੱਗੇ ਮਾਰਿਆ ਤਾਂ ਹੈ ਬਾਬਰ ਨੇ। ਮਾਰਿਆ ਉਹਨੇ।
ਲੈ ਵੀ ਦੁੱਧ ਪਾਉਣ ਦਾ। ਲਓ ਜੀ, ਮਾਸ਼ਾਅੱਲਾ ਚਾੜ੍ਹ ਤਾ ਕੜਾਹੀ ਤੇ।
ਆਪਾਂ ਪੋਣੀ ਹੈਗੀ ਮੇਰੇ ਕੋਲ, ਉੱਤੇ ਜਿਹੜਾ ਮਾਲ ਆ ਗਿਆ, ਚੁੱਕ ਲਾਂ।
ਪੰਜ ਪਾਇਆ ਜੀ?
ਆਹੋ।
ਪੰਜ ਗੜਵੀਆਂ ਪਾਈਆਂ ਦੁੱਧ ਦੀਆਂ ਜੀ।
ਛੱਡ ਹੁਣ।
ਲਓ ਜੀ, ਦੁੱਧ ਚਾੜ੍ਹਤਾ ਕੜਾਹੇ ਤੇ ਹਣ, ਤੇ ਹੁਣ ਇਹ ਪੱਕੇਗਾ ਉੱਤੇ ਈ। ਜੀ ਸੇਕ ਲੱਗਣ ਲੱਗ ਪਿਆ ਪੂਰਾ, ਚਾਚਾ ਲੱਗਾ ਹਲਾਉਣ ਅੱਜ। ਦੇਖੋ ਭਾਫ਼ ਵੀ ਨਿਕਲਣ ਡਈ।
ਨਹੀਂ, ਮੱਠਾ ਹੋ ਗਿਆ।
ਨਹੀਂ, ਹੁਣ ਸੇਕ ਪੂਰਾ ਲੱਗਣ ਲੱਗ ਪਿਆ।
ਦਰਅਸਲ ਗੈਸ ਹੈਗੀ ਸੀ ਨਾਲ, 500 ਦੀ ਭਰਾਈ, ਕੋਈ 2-3 ਦਿਨ ਹੋ ਗਏ।
ਗੈਸ ਵੀ ਬੜੀ।
ਨਹੀਂ, ਨਹੀਂ, ਇਹਦੇ ਦਾ ਘਾਣ ਵੱਜ ਜੂਗਾ।
ਇਹ ਤਾਂ ਵੱਜ।
ਹਾਂ। ਹੁਣ ਇਹਨੂੰ ਭਰਾ ਕੇ ਆਵਾਂਗੇ 1000 ਦਾ, ਫੇਰ ਉਤਲਾ ਘਾਣ ਸੱਟਾਂਗੇ।
ਫੇਰ ਪਤਾ ਲੱਗੇਗਾ ਕਿੰਨੀ ਲੱਗਦੀ।
ਆਹੋ, ਸਾਰੇ ਦੁੱਧ ਦਾ ਪਾ ਦੇਣਾ, ਤਾਂ ਮੈਂ ਵਿਹਲਾ ਕਰਨ ਡਿਆ ਨਾ। ਫੇਰ 10 ਕਿਲੋ ਦਾ ਮਾਰਾਂਗੇ ਇਕੱਠਾ ਈ, ਫੇਰ ਪਤਾ ਲੱਗੇਗਾ ਬਈ ਕਿੰਨੀ ਗੈਸ ਲੱਗਦੀ। ਇੱਕ ਵਾਰੀ ਵਿਹਲਾ ਹੋ ਜਾਂਦੇ।
ਲਓ ਜੀ, ਬਸ ਹੁਣ ਦੋ ਗੜਵੀਆਂ ਦੁੱਧ ਰਹਿ ਗਿਆ, ਦੋ ਕੁ ਵੀ। ਬਸ ਹੁਣ ਤਿਆਰੀਆਂ ਦੇ ਵਿੱਚ ਖੋਇਆ। ਇਹ ਅਸੀਂ ਕੱਢਣਾ ਫੋਕਾ। ਨਾ ਖੋਇਆ ਸਾਡਾ ਬਿਲਕੁਲ ਰੈਡੀ ਹੋ ਚੱਲਿਆ। ਇਹ ਹੁਣ ਰਹਿ ਗਿਆ ਕਿਲੋ।
ਕਾਲਾ ਕਾਲਾ ਕਿਉਂ ਹੋਇਆ? ਉਹ ਕਾਲਾ ਪੀਸ ਕੱਢ ਲਾ ਵਿੱਚ।
ਇਹ ਹਲੇ ਸਾਡਾ ਪਹਿਲਾ ਪਹਿਲਾ ਪੂਰਿਆ ਤੇ ਇੰਜ ਈ ਨਿਕਲਣਾ। ਪਹਿਲਾ ਪਹਿਲਾ ਇੰਜ ਈ ਨਿਕਲਣਾ।
ਥੱਲੇ ਕਿਉਂ ਲੱਗਦਾ ਪਿਆ?
ਥੋੜ੍ਹੀ ਜਿਹੀ ਘੱਟ ਕਰ ਦੇ। ਸਾਡਾ ਬਰਨਰ ਨਹੀਂ ਠੀਕ।
ਸੇਕ ਲੱਗਣ ਡਿਆ ਇੱਕ ਪਾਸੇ।
ਹਾਂਜੀ।
ਲਓ ਜੀ, ਖੋਇਆ ਸਾਡਾ ਲੱਗ ਗਇਆ ਥੱਲੇ।
ਇਹਨੂੰ ਥੋੜਾ ਪਿਛਾਂਹ ਛਿੱਕਾ ਸਾਲ।
ਤੇ ਹੁਣ ਸਾਡਾ جیہڑا ارادہ اے، ایہدے چ چینی ਪਾ ਕੇ ਤੇ ਬਰਫੀ ਬਣਾ ਲਈਏ। ਭਾਈ, اپنا برنر وی نا جیہڑا نا، برنر کم خراب کرن ڈیا اپنا۔ اگ جیہڑی نا پوری نہیں مچدی تھلے۔
اگ لگن دی تھاں ایتھے۔
ہاں جی، اکو ای موری بلدی۔
ہاں جی۔
ہاں، آپے لے لے گا۔ اچھا۔ ہاں۔ میرے کول ہونا کوئی نہ کوئی پیا۔
نہیں، ایہدا نمبر کوئی نہیں اوہدا۔ نہیں نہیں، چمچہ تاں چاچے نے کھلون نہیں نا دتا۔
بدو بدی لگ گیا میں۔ ہاں جی۔ ایہہ کڑانگ نہیں مارے گا۔ اوہ نہیں ماردا۔ ہاں بھائی۔ گیس
گھٹ نہ کراں ہور۔
گھٹ ای آ۔ یار، توں ایہدا وزن کر نا۔ ہاں۔
وزن آپے ہو جانا جے شاپر چ پیا اک واری۔
کڑاہی جیہڑی پہلی سی نا میری، اوہ صحیح سی۔
اوہ کیہنوں ویچی؟
اوہ چکی گئی۔ اوہ حویلیوں چک کے لے گیا۔
جدھر وچھے بنا کری دا نہیں، اوتھے صحیح سی کڑاہی۔ پانی پونی پیندے آ منڈے۔
ڈنگراں چ رکھی ایہنے، پانی ڈاہندے سی ڈنگراں نوں۔
بڑی کڑاہی۔
واہوا چر رہی اک۔
لو جی، ماشاءاللہ جیہڑا نا بالکل کم ریڈی ہو گیا، بس ملنا ایہنوں۔ لو جی۔
ہاں، پاؤنی چینی؟
نہیں، ایہدے چ نہیں پاؤنی۔
ہاں۔
ایہہ دینے آپاں۔
نہیں، ایہہ صحیح اے رنگ، بالکل صحیح۔
دکان تے۔
بالکل سوہنا۔
نالے اوہ چیک کر لے گا۔ تے اوہ جیہڑا اوہدے سارے چینی پاؤندے آ۔ اوہ بنا دیندے آ۔
لو جی، ماشاءاللہ چاچے نے رنگ بڑا کمال دا کر چھڈیا۔ لگ گیا سی تھلے، پر فیر وی جیہڑا نا کور کر لیا۔
اودوں دیندا نا۔
3 ਕਿਲੋ پینا، 3 توں اتے ای پینا۔
اوئے کہ 10 پے جانا۔
نہیں، ویسے 300 دا کلو اے۔
نہیں، چاچے نے نا کور کر لیا کم نا۔
اوہ پتہ نہیں آ پومی ہو جاندا پیا۔ پومی۔ ہو گیا نا روڈ۔
تاں تاں فائدہ ہونا ای ہو گیا اے۔ اس توں ودھ سخت نے ہن خشک ہونا اے ہن جی۔ سخت نے ہونا ہن۔ لے یار۔
ایتھے ای اگے رکھ لواں۔
بہتا وڈا لے آندا ای لاندا، تھوڑا جیہا چھوٹا لیاؤنا سی۔
اوئے یار، سلامت لیاندا ای تے کم سارا خراب کر دتا۔
انج لا وی طرح اس طرح۔
ابرار۔ چل، میں جانا، استاد کور کر لیندا میں۔ ہاں؟ پیالہ میں کہیا اتوں لے کے آؤنا۔
او بھا جی، اوہ لیا پھڑ کے چولاں والا چمچا۔
لو جی، ماشاءاللہ، بالکل جیہڑا نا سوہنا رنگ ہو گیا۔ تھوڑی جیہی کسر ہے وچ وچ، باقی فیر وی ٹھیک ہو گیا کم۔
سڑیا نہیں گا؟
نہیں نہیں، سڑیا نہیں نا۔ لو جی، ہن ماشاءاللہ ہون لگا پیک۔
ہاں۔
چھری پھڑی لیائیں، چھری۔ او چھری پھڑی لیائیں۔
چھری وی پھڑیں یار۔ مامے نوں ادھر کولے وجن دا۔
اوہ چمٹا نہیں وجا۔
آہو۔
ہن تاں چمچے دی واری اے۔
چھڈ دے، چھڈ دے۔
کتے پھوکنیاں مامے نوں وجدیاں کدھروں، ہیں؟
آہ پھڑیں چھری اوئے۔
پھڑ، پھڑ، پھڑ ایہنوں۔
اوئے چھری پھڑ توں۔
چاچا، کھویا بھج گیا ای۔
آ چاچا بابر آ جا یار۔ آہو۔
چینی نہیں پائی؟ ماشاءاللہ، ماشاءاللہ۔
توں چینی نہ لا لا کھائی اے۔
اوہ چینی کتھے سی؟
او گرو، اوہ سٹاں گے، ساری برفی بناؤنی ہوندی۔
چینی تے نیاس تھوڑی تماکو دی سکی۔
برفی پا لا تے اوتھوں لے لا۔
اوہ بند آ تے دوویں بوہے بند آ۔
اوہ کہیا جے برفی پا، میں تاں نا۔
اوئے فیر کچن چ پیا ڈبہ ایہناں دا عرفان کا۔ نہیں، عرفان اندر ای آ۔
عرفان وی گیا، نبیلہ اتے آ۔
جا موٹو لیا دے چینی۔
ثمینہ اودھر آ۔
ثمینہ لے تائیں کوئی۔
ہاں؟
ایتھے آئی اوہ چینی ثمینہ دی۔
کتھے گیا یار؟
یار توں بڑی کتے کلو پاؤنی، اینی کو چینی پاؤنی۔
ਵਾਹ ਭਈ ਵਾਹ, ਲੈ ਬਈ ਇਹ ਵਿਕ ਜਾਣਾ ਆਂਦਾ ਆਪਣਾ।
ਉਸਤਾਦ, ਕਿਲੋ ਤੋਂ ਜ਼ਿਆਦਾ ਈ।
ਹਾਂ, ਕਿਲੋ ਤੋਂ ਜ਼ਿਆਦਾ।
ਲਿਆ ਸ਼ਾਪਰ।
ਯਾਰ, ਤੋਲੀ ਜਾਣਾ ਜਾ ਕੇ।
ਇਹ ਕਿੰਨੇ ਭਾਈ ਤੋਲੀ ਜਾਣਾ?
ਖੋਇਆ ਦਾ ਹੱਥ ਨਹੀਂ ਆਉਂਦੇ ਅੱਜ।
ਖੋਇਆ ਬਣ ਗਿਆ। ਕੰਡਾ ਆਈ।
ਹੱਥ ਈ ਆਪਣੇ ਬਾਬਰ ਕੰਡੇ ਨੇ। ਚੱਲ ਉਸਤਾਦ, ਬਸ ਆਹ ਲਾ ਲੂ ਲਓ, ਚੈੱਕ ਕਰੋ ਭਲਾ ਖਾ।
ਹਾਂ, ਚੈੱਕ।
ਲੈ ਵੀ ਚਾਚਾ, ਓਕੇ ਜੋਗੀ ਆ ਗਈ।
ਲਓ ਜੀ, ਹੋ ਗਿਆ ਵਿਹਲਾ।
ਓ ਯਾਰ ਮੋਟਿਆ।
ਮਾਸ਼ਾਅੱਲਾ, ਰੈਡੀ ਹੋ ਗਿਆ, ਰੈਡੀ। ਹਾਂ ਜੀ ਮਾਮੀ ਜੀ, ਦੱਸੋ ਕਿੰਨਾ ਹੋਏਗਾ ਵਜ਼ਨ?
ਕਿਲੋ ਤੋਂ ਜ਼ਿਆਦਾ।
1200 ਗ੍ਰਾਮ ਤਾਂ ਹੋਏਗਾ ਕਿ ਨਹੀਂ?
ਹੈਂ?
1200 ਗ੍ਰਾਮ।
ਹਾਂ, ਇੰਨਾ ਕੁ ਹੋਣਾ।
ਲਓ ਜੀ, ਮਾਸ਼ਾਅੱਲਾ ਹੋ ਗਿਆ ਰੈਡੀ। ਤੇ ਭਾਈ, ਵਲੌਗ ਹੋ ਰਿਹਾ ਲੰਮਾ, ਤੇ ਤੁਸੀਂ ਵੇਖ ਲਿਆ ਹੋਣਾ ਕਿਸ ਤਰ੍ਹਾਂ ਜੀ ਖੋਇਆ ਮਾਰਿਆ ਸੀ। ਤੇ ਵੀਡੀਓ ਲੱਗੀ ਹੋਵੇ ਚੰਗੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।